ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਣਕ ਦੇ ਦਾਣੇ।
ਇੱਕ ਨਾ ਬਹੁਤ ਬਾਈ ਮੈਨੂੰ ਫੋਨ ਕਰਦੇ ਨੇ ਕਈ ਵਾਰੀ ਵੀ ਬਾਈ ਸਾਡੀ ਝੋਟੀ ਜਿਵੇਂ ਸੂ ਪਾਉਂਦੀ ਆ ਸਹੀ ਸਲਾਮਤ, ਵੀ ਮਤਲਬ ਖੁੱਲ੍ਹ ਕੇ ਕੱਖ ਨਹੀਂ ਖਾਂਦੀ, ਵੀ ਪਾਣੀ ਵੀ ਬਹੁਤ ਘੱਟ ਪੀਂਦੀ ਹੈ। ਤੇ ਬਹੁਤ ਜ਼ਿਆਦਾ ਇਸ ਚੀਜ਼ ਦੇ ਬਹੁਤ ਫੋਨ ਆਉਂਦੇ ਨੇ, ਬਾਈ ਅਸੀਂ ਭੁੱਖ ਵਾਲਾ ਟੀਕਾ ਵੀ ਲਾ ਲਿਆ ਤੇਰਾ ਦੱਸਿਆ ਹੋਇਆ, ਬਰੋਟੋਨ ਵੀ ਚਾਰ ਲਈ, ਵੀ ਫੇਰ ਵੀ ਸਾਡੀ ਮੱਝ ਨਾ ਤਾਂ ਖੁੱਲ੍ਹ ਕੇ ਕੱਖ ਖਾਂਦੀ ਹੈ, ਨਾ ਖੁੱਲ੍ਹ ਕੇ ਪਾਣੀ ਪੀਂਦੀ ਹੈ, ਵੀ ਉਹਦੇ ਵਾਸਤੇ ਕੀ ਕਰਿਆ ਜਾਵੇ। ਦੇਖੋ ਬਾਈ, ਮੈਂ ਕੋਈ ਵਿਦਵਾਨ ਨਹੀਂ ਹੈਗਾ, ਕੋਈ ਡਾਕਟਰ ਨਹੀਂ ਹੈਗਾ, ਕੋਈ ਮੇਰਾ ਕੋਰਸ ਨਹੀਂ ਕਰਿਆ, ਸਿਰਫ ਮੇਰਾ ਐਕਸਪੀਰੀਅੰਸ ਹੈ ਜਿਹੜਾ ਮੈਂ ਆਪਦੇ ਪਸ਼ੂਆਂ 'ਚ ਆਪ ਵਰਤ ਕੇ ਆਪ ਸੈੱਟ ਕਰ ਲੈਣਾ। ਜਿਵੇਂ ਹੁਣ ਆਹ ਝੋਟੀ ਤੀ ਤੁਹਾਡੇ ਸਾਹਮਣੇ, ਇਹ ਤਾਜੀ ਸੂਈ ਝੋਟੀ ਤੀ, ਨਾ ਇਹਨੇ ਬੱਚਾ ਲਿਆ, ਨਾ ਇਹ ਪਹਾੜੇ ਪਈ ਤੇ ਨਾ ਇਹ ਮਤਲਬ ਖੜਦੀ ਤੀ। ਅੱਜ ਇਹ ਝੋਟੀ ਕੱਟੀ ਤੇ ਦੁੱਧ ਤਾਰਦੀ ਹੈ, ਕੋਈ ਦੁਬਾਰ ਤੋਂ ਬੱਚਾ ਨਹੀਂ ਲਾਇਆ, ਜਿੱਦਣ ਲਾਇਆ ਸੀ ਉਦਣ ਲਿਆ ਨਹੀਂ। ਤੇ ਕੱਟੀ ਤੇ ਦੁੱਧ ਤਾਰਦੀ ਹੈ, ਕੱਟੀ ਤੇ ਮਿਲਦੀ ਹੈ, ਖੜ ਕੇ ਮਿਲਦੀ ਹੈ। ਬਸ ਸਿਰਫ 5-7 ਦਿਨ ਸਾਂਭੀ ਇਹਨੂੰ, ਸਮਾਨ ਡੇਗਿਆ, ਇਹਦੀ ਅਣ ਭੰਨੀ, ਅੱਡੋ ਅੱਡ ਫਾਰਮੂਲੇ ਵਰਤੇ ਵੀ ਇਹਦੇ ਨਾਲ ਕਿਵੇਂ ਕਿਵੇਂ ਸੈੱਟ ਹੋ ਸਕਦੀ ਹੈ। ਹੁਣ ਇਹ ਸੈੱਟ ਅਸੀਂ ਕਿਵੇਂ ਕਰੀ? ਪਹਿਲਾਂ ਤਾਂ ਇਹ ਸੂਈ ਜਦੋਂ ਖੜੀ ਖੜਾਈ ਸੂਈ, ਇਹਨੇ ਬੱਚਾ ਨਹੀਂ ਲਿਆ ਜਮਾਂ ਵੀ, ਚੱਟੀ ਨਹੀਂ ਜਮੀ ਵੀ। ਦੂਜੇ ਤੀਜੇ ਦਿਨ ਅਸੀਂ ਚੱਲ ਜਦੋਂ ਬੱਚੇਦਾਨੀ ਦਾ ਮੂੰਹ ਬੰਦ ਹੋ ਗਿਆ, 3-4 ਦਿਨਾਂ ਮਗਰੋਂ ਅਸੀਂ ਲਾ ਕੇ ਏਖੜ ਬੱਚਾ ਵੀ ਲਾਇਆ ਤੇ ਲਾਈਵ 'ਚ ਮੈਂ ਤੁਹਾਨੂੰ ਦਿਖਾਇਆ ਵੀ, ਵੀ ਬੱਚਾ ਅਸੀਂ ਕਿਵੇਂ ਲਾਇਆ। ਇਸੇ ਦਾ ਬੱਚਾ ਲਾਇਆ, ਬੱਚਾ ਇਹਨੇ ਚੱਟ ਲਿਆ ਪਰ ਝੱਲਿਆ ਫੇਰ ਨਹੀਂ। ਅਸੀਂ ਛੱਡਤੀ, ਔਲ ਕਰੀ ਗਈ, ਲੱਤਾਂ ਮਾਰੀ ਗਈ। ਅਸੀਂ ਦਵਾਈ ਦੇਈ ਗਏ ਇਹਨੂੰ, ਦਵਾਈ ਦੇ ਕੇ ਉਸ ਤੋਂ ਬਾਅਦ ਪਹਾੜੇ ਤੇ ਚੋਣ ਲੱਗ ਗਏ, 2-3 ਦਿਨ ਪਹਾੜੇ ਤੇ ਮਿਲੀ ਗਈ, ਲੱਤ ਮਾਰੀ ਗਈ। ਇੱਕ ਦਿਨ ਅਸੀਂ ਕੀ ਕਰਿਆ, ਇਹਦੇ ਦੋਏ ਪਾਸੇ ਬੱਚੇ ਛੱਡਤੇ, ਇੱਕ ਪਾਸੇ ਆਹ ਬੱਚਾ ਛੱਡਤਾ, ਇੱਕ ਪਾਸੇ ਦੂਜੀ ਮੈਂਹ ਦਾ ਬੱਚਾ ਛੱਡਤਾ ਤੇ ਮੂਹਰੇ ਖੜ ਗਏ ਡੰਡਾ ਲੈ ਕੇ, ਕਿਉਂਕਿ ਇਹਦੀ ਨਾ ਅਗਲੇ ਦਾ ਦੂਜੇ ਸੂਏ ਕਹਿੰਦੇ ਨੇ, ਪਰ ਸਾਡਾ ਤਜਰਬਾ ਇਹ ਕਹਿੰਦਾ ਵੀ ਇਹ ਕੱਟੀ ਪਹਿਲੇ ਸੂਏ ਹੈ, ਵੀ ਜਿਹੜਾ ਇਹ ਇੰਨਾ ਅਣ ਮੰਨਦੀ ਹੈ, ਜਾਂ ਇਹਨੇ ਪਹਿਲੇ ਸੂਏ ਨਜਾਇਜ਼ ਤੰਗ ਕਰੇ, ਹੁਣ ਦੂਜੇ ਸੂਏ ਉਹੀ ਕਈ ਵਾਰੀ ਪਸ਼ੂ ਨੂੰ ਆਣ ਰਹਿ ਜਾਂਦੀ ਹੈ, ਕਿਉਂਕਿ ਆਪਾਂ ਲੈ ਕੇ ਆਉਣਾ, ਆਪਣੇ ਘਰ ਦੀ ਤਾਂ ਹੈ ਨਹੀਂ। ਅਸੀਂ ਦੋਏ ਪਾਸੇ ਬੱਚੇ ਛੱਡਤੇ ਇਹਦੇ, ਪਰਾਂ ਵੀ ਛੱਡਤਾ, ਉਰਾਂ ਵੀ ਛੱਡਤਾ। ਬੱਚਿਆਂ ਨੇ ਇਹ ਨਾ ਐਨ ਮਾਰ ਮਾਰ ਮੂੰਹ ਜ਼ੋਰ ਨਾਲ ਇਹਦੀ ਅੰਨ ਭੰਨਤੀ, ਵੀ ਜਿਹੜੀ ਅਣ ਹੁੰਦੀ ਆ ਥਣਾਂ ਤੇ ਇਹ ਅਲ ਮੰਨੀ ਜਾਂਦੀ ਆ, ਲੱਤ ਮਾਰਦੀ ਆ, ਕਦੇ ਖੜਦੀ ਨਹੀਂ, ਟੱਸ ਜੀ ਭੰਨੀ ਜਾਂਦੀ ਤੀ। ਤੇ ਬੱਚਿਆਂ ਨੇ ਇਹਨਾਂ ਦੀ ਕੱਢ ਕੇ ਧਾਰ, ਅਸੀਂ ਥੋੜ੍ਹਾ ਥੋੜ੍ਹਾ ਦੁੱਧ ਛੱਡ ਕੇ ਉਦੋਂ ਬਾਅਦ ਅਸੀਂ ਬੱਚੇ ਦਿੱਤੇ ਛੱਡ, ਇਹਦੀ ਜਮੀ ਅਣ ਭੰਨਤੀ ਕਟਰੂਆਂ ਨੇ, ਖਿੱਚ ਖਿੱਚ ਥਣ, ਖਿੱਚ ਖਿੱਚ ਥਣ। ਹੁਣ ਉਦਣ ਦੀ ਮੈਂਸ ਜਮੀ ਟੱਲੀ ਵਰਗੀ ਹੋ ਗਈ, ਜਮੀ ਟੱਲੀ ਵਰਗੀ ਆ, ਤੁਹਾਡੇ ਸਾਹਮਣੇ ਆ, ਸੁਸਰੀ ਜਿਉਂ ਖੜ ਕੇ ਮਿਲਦੀ ਆ, ਨਜ਼ਰ ਨਾ ਲੱਗੇ।
ਵੀ ਮਾਰਦੀ ਤਾਂ ਵੀ ਨਹੀਂ ਹਿੱਲਦੀ।
ਦੁੱਧ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਆ, ਦੇਖ ਲਓ ਹੁਣ ਵੱਡੀ ਬਾਲਟੀ ਹੈ, ਦੁੱਧ ਵੀ ਮਾਲਕ ਦੀ ਕਿਰਪਾ ਨਾਲ ਸੋਹਣਾ ਕਰ ਗਈ ਤੇ ਹੁੰਦੀ ਵੀ ਜਮਾਂ ਬੱਚੇ ਤੇ ਠੰਡੀ ਹੈ, ਕੋਈ ਔਲ ਨਹੀਂ ਕਰਦੀ।
ਤੇ ਕਹਿਣ ਦਾ ਭਾਵ ਵੀ ਆਪਾਂ ਕੋਈ ਨਾ ਵਿਦਵਾਨ ਆ, ਨਾ ਕੋਈ ਡਾਕਟਰ ਆ ਬਈ, ਆਪਣੇ ਇੱਕ ਤਜਰਬੇ ਨੇ ਜਿਹੜੇ ਆਪਾਂ ਆਪਦੇ ਪਸ਼ੂਆਂ ਤੇ ਵਰਤਦੇ ਆ, ਜਿਹਦੇ ਕਾਰਨ ਆਪਣਾ ਪਸ਼ੂ ਸੈੱਟ ਹੋ ਜਾਂਦਾ, ਆਪਾਂ ਦੁੱਧ ਤੇ ਲਾ ਲੈਂਦੇ ਆ ਤੇ ਉਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਕਈ ਬੰਦੇ ਮੈਨੂੰ, ਮੈਂ ਹੁਣ ਤਾਂ ਅਸਲ ਕਮੈਂਟ ਪੜ੍ਹਦਾ ਨਹੀਂ, 6-7 ਮਹੀਨੇ ਹੋ ਗਏ, ਵੀ ਜਿਹੜਾ ਕੋਈ ਲਿਖਦਾ ਆਪੇ ਭੌਂਕ ਭੌਂਕ ਕੇ ਖੜ ਜਾਂਦਾ ਵੀ ਆਪਾਂ ਦੇਖੇ ਨਾ। ਮੈਂ ਤਾਂ ਦੇਖਦੀ ਨਹੀਂ ਹੁਣ। ਕਈ ਵਾਰੀ ਮੈਂ ਕਮੈਂਟ ਤੇ ਉਂਗਲ ਵੀ ਧਰਦਾ, ਮੈਨੂੰ ਆਪਦੇ ਆਪ ਨੂੰ ਡਰ ਲੱਗਣ ਲੱਗ ਜਾਂਦਾ ਵੀ ਯਾਰ ਜੇ ਕਿਸੇ ਨੇ ਕੁਝ ਲਿਖਿਆ ਹੋਇਆ ਆਪਣਾ ਬੀਪੀ ਵਧੂ, ਛੱਡ ਪਰਾਂ। ਮੈਂ ਹੱਥੇ ਚੱਕ ਲਾਂ ਵੀ ਛੱਡ ਪਰਾਂ, ਆਪਾਂ ਦੇਖਣੀ ਨਹੀਂ, ਵੀ ਜਿਹੜਾ ਕੁਝ ਲਿਖਦਾ ਕੋਈ ਆਪੇ ਹਟ ਉੱਠ ਜਾਊਗਾ। ਵੀ ਗੱਲ ਇਹ ਆ ਵੀ ਜਦੋਂ ਕੋਈ ਮੰਨ ਲਾ ਵੀ ਕਿਸੇ ਬੰਦੇ ਨੂੰ ਆਪਾਂ ਚੀਜ਼ ਦੱਸਦੇ ਆ ਬਾਈ, ਉਹਦਾ ਕੋਈ ਨੁਕਸਾਨ ਤਾਂ ਆਪਾਂ ਕਰਦੇ ਨਹੀਂ, ਉਹਦਾ ਇੱਕ ਫਾਇਦਾ ਕਰਨ ਦੇ ਮਾਰੇ ਆਪਾਂ ਚੀਜ਼ ਦੱਸ ਦਿੰਦੇ ਵੀ ਚੱਲ ਯਾਰ ਜੇ ਅਗਲੇ ਦਾ ਮਸਲਾ ਹੱਲ ਹੋ ਜੇ। ਤੇ ਹੁਣ ਰਹੀ ਗੱਲ ਜਿਹੜੀ ਮੈਸਾਂ ਕੱਖ ਨਹੀਂ ਖਾਂਦੀਆਂ, ਪਾਣੀ ਨਹੀਂ ਪੀਂਦੀਆਂ, ਉਹਨਾਂ ਨੂੰ ਅਸੀਂ ਕੀ ਵਰਤਦੇ ਆ ਬਾਈ? ਇੱਕ ਤਾਂ ਕਾਲਾ ਨੂਣ, ਕਾਲਾ ਨੂਣ ਹੁੰਦਾ ਜਿਹੜਾ, ਇੱਕ ਸੇਧਾ ਨਮਕ, ਇੱਕ ਹਲਦੀ, ਇੱਕ ਥੋੜਾ ਜਿਹਾ ਵਿੱਚ ਗੁੜ ਪਾ ਲਓ ਤੇ ਇੱਕ ਕੌੜਾ ਤੇਲ, ਸਰੋਂ ਦਾ ਤੇਲ। ਇਹ ਚਾਰੇ ਚੀਜ਼ਾਂ ਨੂੰ ਰਲਾ ਕੇ, ਥੋੜਾ ਜਿਹਾ ਮਿੱਠਾ ਸੋਡਾ, ਸੌਰੀ, ਮੰਨ ਲਓ ਵੀ ਇੱਕ ਮੈਂਸ ਦੀ ਖੁਰਾਕ ਇੱਕ ਟਾਈਮ ਦੀ ਦੱਸ ਦੇਣਾ, 50 ਗ੍ਰਾਮ ਹਲਦੀ, 50 ਗ੍ਰਾਮ ਕਾਲਾ ਨੂਣ, 50 ਗ੍ਰਾਮ ਸੇਧਾ ਨਮਕ, 100 ਗ੍ਰਾਮ ਗੁੜ ਤੇ 50-100 ਗ੍ਰਾਮ ਇਹ ਸਰੋਂ ਦਾ ਤੇਲ ਤੇ 50 ਗ੍ਰਾਮ ਮਿੱਠਾ ਸੋਡਾ।
ਤੇ ਜਮੈਣ।
ਮਿੱਠਾ ਸੋਡਾ ਤੇ 50 ਗ੍ਰਾਮ ਜਮੈਣ। ਇਹ ਚੀਜ਼ਾਂ ਨੂੰ ਤੁਸੀਂ ਰਲਾ ਲਓ ਚੰਗੀ ਤਰ੍ਹਾਂ। ਰਲਾ ਕੇ ਉਦੋਂ ਬਾਅਦ ਸਰੋਂ ਦੇ ਤੇਲ ਪਾ ਕੇ ਇਹਦਾ ਇੱਕ ਲੱਡੂ ਬਣਾ ਲਓ। ਲੱਡੂ ਬਣਾ ਕੇ ਦੋ ਪਿੰਨੀਆਂ ਛੋਟੀਆਂ ਛੋਟੀਆਂ, ਦੋ ਪਿੰਨੀਆਂ ਬਣਾ ਲਓ ਇਹਨੂੰ ਚੰਗੀ ਤਰ੍ਹਾਂ ਮਲ ਕੇ। ਇੱਕ ਪਿੰਨੀ ਤਾਂ ਉਹਦੇ ਮੂੰਹ 'ਚ ਘਸਾ ਦਿਓ ਚੰਗੀ ਤਰ੍ਹਾਂ ਐਨ, ਜਿਵੇਂ ਆਪਾਂ ਜਵਾਕ ਦੇ ਬੁਰਸ਼ ਕਰਦੇ ਹਾਂ ਜਾਂ ਆਪਾਂ ਆਪ ਬੁਰਸ਼ ਕਰਦੇ ਹਾਂ, ਐਨ ਚੰਗੀ ਤਰ੍ਹਾਂ ਕਰਕੇ ਉੱਤੇ ਥੱਲੇ ਜਬਾੜੇ 'ਚ ਥੱਲੇ। ਇੱਕ ਪਿੰਨੀ ਹੈ ਜਿਹੜੀ ਉਹਦੇ ਮੂੰਹ 'ਚ ਧੱਕ ਦਿਓ ਅੰਦਰ। ਇਹ ਲਗਾਤਾਰ ਤੁਸੀਂ 5-4 ਦਿਨ ਦਿਓ। ਜਿਹੜੀ ਮੈਂਸ ਤੁਹਾਡੀ, 2 ਦਿਨ, 2 ਦਿਨ ਦੇ ਦਿਓ, 3 ਦਿਨ ਵੀ ਦੇ ਸਕਦੇ ਹੋ। ਦਿਨ ਛੱਡ ਕੇ ਤੁਸੀਂ ਪੰਜ ਵੀ, ਟੋਟਲ ਪੰਜ ਦੇ ਸਕਦੇ ਹੋ। ਕਹਿਣ ਦਾ ਭਾਵ 2 ਦਿਨ ਦੇ ਕੇ ਇੱਕ ਦਿਨ ਛੱਡ ਕੇ 2 ਦਿਨ ਫੇਰ ਦੇ ਦਿਓ। ਤੁਹਾਨੂੰ ਆਪਦੇ ਆਪ ਰਿਜ਼ਲਟ 101% ਮਿਲੂ ਇਹਦਾ। ਕੋਈ ਕਿਤੋਂ ਮੁੱਲ ਦੀ ਦਵਾਈ ਨਹੀਂ ਲਿਆਉਣ ਦੀ ਲੋੜ। ਇਹਦੇ ਨਾਲ ਤੁਹਾਡੀ ਮੈਂਸ ਕੱਖ ਵੀ ਖਾਊਗੀ, ਪਾਣੀ ਵੀ ਪੀਊਗੀ ਤੇ ਐਨ ਖੁੱਲ ਕੇ ਰੱਜ ਕੇ ਖੜੂਗੀ। ਜਿਹੜਾ ਉਹਦਾ ਮਤਲਬ ਕੁੱਲੇ ਜਿਵੇਂ ਆ ਭੁੱਖ ਨਾਲ ਆ ਖਾਲੀ ਹੋ ਰਹੇ ਹੁੰਦੇ ਨੇ, ਇਹ ਜਮੀ ਸੈੱਟ ਹੋ ਜਾਣਗੇ। ਤੇ ਆਪਣੇ ਡੰਗਰ ਕਈ ਵਾਰੀ ਸੂਆ ਮਨਾਉਣ ਤੋਂ ਬਾਅਦ ਨਹੀਂ ਭਰਦੇ ਆਪਦੀ ਕੁੱਖ, ਤੇ ਉਹ ਕੁੱਖ ਜਮੀ ਭਰ ਜੂਗੀ, ਮੈਂਸ ਤੁਹਾਡੀ ਖਾਣ ਲੱਗ ਜੂਗੀ। ਤੇ ਬਾਕੀ ਬਰੋਟੋਨ ਦਵਾਈ ਵਗੈਰਾ ਉਹ ਤੁਸੀਂ ਚਾਰਨੀ ਆ ਤਾਂ ਚਾਰੀ ਚਲੋ। ਉਹਦੇ ਨਾਲ ਕੀ ਹੁੰਦਾ, ਲੀਵਰ ਸੈੱਟ ਹੋ ਜਾਂਦਾ, ਲੀਵਰ ਟੌਨਿਕ ਹੁੰਦਾ, ਅੰਦਰੋਂ ਸਿਸਟਮ ਜਿਹਾ ਸੈੱਟ ਰਹਿੰਦਾ ਤੇ ਮੈਂਸ ਖਾਈ ਜਾਂਦੀ ਹੈ ਵਧੀਆ। ਪਰ ਜਿਹੜੀ ਇਹੀ ਦੇਸੀ ਚੀਜ਼ ਹੈ, ਜਿਹੜੀ ਦੇਸੀ ਘਰ ਦੀ ਖੁਰਾਕ ਹੈ, ਇਹਨਾਂ ਚੀਜ਼ਾਂ ਤੋਂ ਹੀ ਦਵਾਈਆਂ ਬਣਦੀਆਂ ਨੇ। ਅੱਗੇ ਬੁੜੇ ਆਹੀ ਚੀਜ਼ਾਂ ਵਰਤਿਆ ਕਰਦੇ, ਆਪਾਂ ਬਹੁਤ ਚੀਜ਼ਾਂ ਤੋਂ ਮੁਨਕਰ ਹੋ ਗਏ। ਅੱਗੇ ਚਿੱਬੜ, ਕੌੜ ਤੁੰਬੇ, ਨਿੰਮ ਤੇ ਨਿੰਮਾਂ ਦੀਆਂ ਮਮੋਲੀਆਂ ਹੁੰਦੀਆਂ, ਉਹਨਾਂ ਨੂੰ ਵੀ ਕਰੀਮ ਬਣਦੀ ਸੀ ਕੁੱਟ ਕੇ, ਤੇ ਤੇਰੀ ਇੱਕ ਆਹ ਹੋਰ ਬਹੁਤ ਚੀਜ਼ਾਂ ਨੇ ਮੇਰੇ ਦਿਮਾਗ 'ਚ ਨਹੀਂ ਹੁਣ, ਜਦੋਂ ਮੇਰੇ ਕਦੇ ਦਿਮਾਗ 'ਚ ਆ ਜਾਂਦੇ ਮੈਂ ਦੱਸ ਦੇਣਾ। ਤੇ ਦੂਜਾ ਨੰਬਰ ਇਹ ਆ ਬਾਈ, ਜੇ ਆ ਤੁਹਾਨੂੰ ਚੰਗਾ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਕੋਈ ਗੱਲ ਨਹੀਂ। ਕੌਣ?
ਦੀਦੀ ਆ।
ਹੈਂ?
ਹਰਮਨ ਦੀਦੀ।
ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮੇਰਾ ਬਾਹਰੋਂ ਆਸਟ੍ਰੇਲੀਆ 'ਚੋਂ ਫੋਨ ਆ ਗਿਆ, ਮੈਂ ਆਸਟ੍ਰੇਲੀਆ ਜਾ ਰਿਹਾ ਹੁਣ, ਉਸ ਤੋਂ ਬਾਅਦ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।